ਆਵਾਜ਼ ਥੋੜ੍ਹੀ ਕਵਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ਼ ਮੋਰਚੇ ਵਿੱਚ ਜਿਹੜੀ ਅੱਜ ਦੀ ਮੀਟਿੰਗ ਰੱਖੀ ਸੀਗੀ, ਉਹਦਾ ਏਜੰਡਾ ਸੀ ਕਿ 2 ਸਾਲ ਤਕਰੀਬਨ 2 ਮਹੀਨੇ ਹੋਣ ਜਾ ਰਹੇ ਹੈ ਕੌਮੀ ਇਨਸਾਫ਼ ਮੋਰਚਾ ਲੱਗੇ ਨੂੰ। ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ, ਯੂਟੀ ਸਰਕਾਰ ਕੋਈ ਵੀ ਇਨਸਾਫ਼ ਦੇਣ ਨੂੰ ਤਿਆਰ ਨਹੀਂ। ਸੋ ਅਗਲੀ ਰਣਨੀਤੀ ਤਿਆਰ ਕਰਨ ਵਾਸਤੇ ਅੱਜ ਦੀ ਮੀਟਿੰਗ ਸੱਦੀ ਗਈ ਸੀ, ਜਥੇਬੰਦੀਆਂ ਦੀ ਨੁਮਾਇੰਦਾ ਮੀਟਿੰਗ। ਅੱਜ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਪਹੁੰਚੇ ਇੱਥੇ। ਸੋ ਸਾਰੀ ਵਿਚਾਰ ਕਰਕੇ ਕੁਝ ਫੈਸਲੇ ਲਏ ਗਏ ਕਿ 31 ਮਾਰਚ ਨੂੰ ਕੌਮੀ ਇਨਸਾਫ਼ ਮੋਰਚੇ ਵਿੱਚ ਇੱਕ ਅੰਤਰਰਾਸ਼ਟਰੀ ਪੰਥ ਅਤੇ ਪੰਜਾਬ ਸੰਮੇਲਨ ਕੀਤਾ ਜਾਵੇਗਾ। ਸੋ ਸਾਰੀ ਇਨਸਾਫ਼ ਪਸੰਦ ਜਥੇਬੰਦੀਆਂ, ਜਿੰਨੀਆਂ ਵੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੀਆਂ, ਰਾਜਨੀਤਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਰ ਇੱਕੋ ਜਥੇਬੰਦੀ ਜਿਹੜੀ ਆਪਣੇ ਹੱਕਾਂ ਨਾਲ ਲੜਾਈ ਲੜਦੀ ਹੈ, ਸੋ ਉਹਨਾਂ ਨੂੰ ਕੌਮੀ ਇਨਸਾਫ਼ ਮੋਰਚੇ ਵੱਲੋਂ ਬੇਨਤੀ ਹੈ ਕਿ 31 ਮਾਰਚ ਦੇ ਪ੍ਰੋਗਰਾਮ ਨੂੰ ਆਪਣਾ ਪ੍ਰੋਗਰਾਮ ਸਮਝ ਕੇ ਉਹ ਇੱਥੇ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ, ਤਾਂ ਕਿ ਲੱਖਾਂ ਦੀ ਤਾਦਾਦ 'ਚ ਇਕੱਠ ਕੀਤਾ ਜਾਵੇ, ਇੱਕ ਸੁਨੇਹਾ ਸੰਗਤਾਂ ਤੱਕ ਪਹੁੰਚੇ ਕਿ ਸਰਕਾਰਾਂ ਇਨਸਾਫ਼ ਦੇਣ ਨੂੰ ਤਿਆਰ ਨੇ। ਸੋ ਅੱਜ ਦੀ ਮੀਟਿੰਗ ਵਿੱਚ ਦੂਜਾ ਮਤਾ ਇਹ ਹੋਇਆ ਕਿ 13 ਮਾਰਚ ਨੂੰ ਇੱਕ ਅਰਦਾਸ ਦਿਵਸ, ਕਿਉਂਕਿ 13 ਮਾਰਚ ਨੂੰ 1 ਚੇਤਰ ਨਵਾਂ ਸਾਲ ਚੜ੍ਹਦਾ ਖਾਲਸੇ ਦਾ, ਨਾਨਕਸ਼ਾਹੀ ਸੰਮਤ ਹੈ, ਉਹਦੇ ਅਨੁਸਾਰ ਨਵਾਂ ਸਾਲ ਹੁੰਦਾ। ਸੋ ਉਸ ਦਿਨ ਅਰਦਾਸ ਦਿਵਸ ਜਿੱਥੇ ਜਿੱਥੇ ਵੀ ਹਰ ਇੱਕ ਗੁਰੂ ਘਰ 'ਚ, ਭਾਵੇਂ ਪਿੰਡ 'ਚ ਹੈ, ਸ਼ਹਿਰ 'ਚ ਹੈ, ਮੁਹੱਲੇ 'ਚ ਹੈ, ਉੱਥੇ ਹਰ ਘਰ ਵਿੱਚ ਤੇ ਕੌਮੀ ਇਨਸਾਫ਼ ਮੋਰਚੇ ਵਿੱਚ ਅਰਦਾਸ ਕੀਤੀ ਜਾਵੇ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੇ ਖਿਲਾਫ ਇੱਕ ਕਾਨੂੰਨ ਬਣਾਉਣ ਤੇ ਗੁਰੂ ਸਾਹਿਬ ਦੀ ਸਤਿਕਾਰ ਲਈ ਅਰਦਾਸ ਕੀਤੀ ਜਾਵੇ। ਸੋ ਸੰਗਤਾਂ ਨੂੰ ਇਹ ਬੇਨਤੀ ਹੈ। ਤੀਜਾ ਇੱਕ ਜਿਹੜਾ ਹਰ ਰੋਜ਼ ਤਕਰੀਬਨ 6 ਫਰਵਰੀ 2023 ਤੋਂ ਇੱਕ 31 ਮੈਂਬਰੀ ਜਥਾ ਕੌਮੀ ਇਨਸਾਫ਼ ਮੋਰਚੇ ਦੀ ਸਟੇਜ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਵੱਲ ਭੇਜਿਆ ਜਾਂਦਾ ਸੀ, ਪਰੰਤੂ ਉਸ ਨੂੰ ਰਸਤੇ 'ਚ ਰੋਕ ਕੇ ਰੋਕਿਆ ਜਾਂਦਾ ਸੀ। ਪਰ ਕੱਲ੍ਹ ਤੋਂ ਇਹ ਜਥਾ ਬੁੜੈਲ ਜੇਲ੍ਹ ਵੱਲ ਰਵਾਨਾ ਹੋਵੇਗਾ। ਉੱਥੇ ਬੁੜੈਲ ਜੇਲ੍ਹ ਪਹੁੰਚ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਬਕਾ ਮੁੱਖ ਮੰਤਰੀ ਦਿੱਲੀ ਕੇਜਰੀਵਾਲ, ਉਹਨਾਂ ਦਾ ਪੁਤਲਾ ਫੂਕਿਆ ਜਾਵੇਗਾ, ਕਿਉਂਕਿ ਉਹਨਾਂ ਨਾਲ ਕੌਮੀ ਇਨਸਾਫ਼ ਮੋਰਚੇ ਦੀਆਂ ਕਾਫੀ ਮੰਗਾਂ ਸੰਬੰਧਿਤ ਹੈ। ਉਹ ਗੱਲ ਕਰਨ ਨੂੰ ਵੀ ਤਿਆਰ ਨਹੀਂ। ਬੁੜੈਲ ਜੇਲ੍ਹ ਵੱਲ ਰਵਾਨਾ ਹੋਵੇਗਾ ਤੇ ਉਹ ਉੱਥੇ ਵੀ ਪੁਤਲਾ ਫੂਕਿਆ ਜਾਵੇਗਾ ਉਹਨਾਂ ਦਾ। ਚੌਥਾ, ਪੰਜਾਬ ਭਰ ਦੇ ਸਾਰੇ ਜ਼ਿਲ੍ਹਿਆਂ ਵਿੱਚ ਸਮੁੱਚੀਆਂ ਜਥੇਬੰਦੀਆਂ ਨਾਲ ਤਾਲਮੇਲ ਕਰਕੇ 31 ਮਾਰਚ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਲਈ ਪਿੰਡ-ਪਿੰਡ ਮੀਟਿੰਗਾਂ ਕੀਤੀਆਂ ਜਾਣਗੀਆਂ। ਜੋ ਵੀ ਭਾਵੇਂ ਉੱਥੇ ਮਾਰਚ ਕੱਢਣੇ ਪੈਣ ਜਾਂ ਨੁੱਕੜ ਮੀਟਿੰਗਾਂ ਕਰਨੀਆਂ ਪੈਣ, ਉਸ 31 ਮਾਰਚ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਵਾਸਤੇ ਅਸੀਂ ਪਿੰਡ-ਪਿੰਡ, ਘਰ-ਘਰ ਜਾ ਕੇ ਇਸ ਦਾ ਪ੍ਰਚਾਰ ਕਰਕੇ, ਸੰਗਤਾਂ ਨੂੰ ਪ੍ਰੇਰ ਕੇ 31 ਮਾਰਚ ਨੂੰ ਇੱਥੇ ਕੌਮੀ ਇਨਸਾਫ਼ ਮੋਰਚੇ ਵਿੱਚ ਬਹੁਤ ਵੱਡਾ ਇਕੱਠ ਕੀਤਾ ਜਾਵੇਗਾ। ਹੁਣ ਮੈਂ ਬੇਨਤੀ ਕਰਦਾ
ਠੀਕ ਹੈ ਜੀ, ਕੋਈ ਨਵੀਂ ਗੱਲ ਨਹੀਂ।
ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਜਿਨ੍ਹਾਂ ਵੀ ਜਿਹੜੀ ਜਥੇਬੰਦੀਆਂ, ਜੋ ਵੀ ਨਾਨਕ ਲੇਵਾ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਸ ਕੌਮੀ ਇਨਸਾਫ਼ ਮੋਰਚੇ ਦਾ ਸਾਥ ਦੇ ਰਹੀਆਂ, ਉਹਨਾਂ ਦਾ ਧੰਨਵਾਦ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਵਿੱਚ ਕਿਸਾਨ ਜਥੇਬੰਦੀਆਂ, ਸੰਤ ਮਹਾਂਪੁਰਖਾਂ, ਪੰਥਕ ਜਥੇਬੰਦੀਆਂ ਦੀ ਇੱਕ ਬਹੁਤ ਵੱਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਫੈਸਲਾ ਹੋਇਆ ਕਿ 16 ਫਰਵਰੀ ਨੂੰ ਸਾਰੇ ਕਮੇਟੀ ਦੇ ਮੈਂਬਰਾਂ ਦੀ ਮੀਟਿੰਗ ਕਰਕੇ ਅਗਲਾ ਐਲਾਨ ਕੀਤਾ ਜਾਵੇ। ਅੱਜ ਸਾਨੂੰ ਬਹੁਤ ਤਸੱਲੀ ਤੇ ਖੁਸ਼ੀ ਹੈ ਕਿ ਪੰਜਾਬ ਦੀਆਂ ਸਾਰੀਆਂ ਸੰਘਰਸ਼ੀਲ ਕਿਸਾਨ ਜਥੇਬੰਦੀਆਂ, ਜਿਨ੍ਹਾਂ 'ਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਕ੍ਰਾਂਤੀਕਾਰੀ ਭਾਰਤੀ ਕਿਸਾਨ ਯੂਨੀਅਨ, ਕਿਸਾਨ ਯੂਨੀਅਨ ਲੱਖੋਵਾਲ, ਕਿਸਾਨ ਯੂਨੀਅਨ ਜੋ ਸਤਨਾਮ ਸਿੰਘ ਬਹਿਰੂ ਦੀ ਹੈ, ਇਸੇ ਤਰ੍ਹਾਂ ਹੋਰ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਭਾਰਤੀ ਕਿਸਾਨ ਯੂਨੀਅਨ ਖੋਸਾ, ਪੰਥਕ ਜਥੇਬੰਦੀਆਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ
ਅੰਮ੍ਰਿਤਸਰ ਫਤਿਹ।
ਅੰਮ੍ਰਿਤਸਰ ਫਤਿਹ, ਇਸੇ ਤਰ੍ਹਾਂ ਸ਼ੇਰੇ ਪੰਜਾਬ ਅਕਾਲੀ ਦਲ, ਦਲ ਖਾਲਸਾ, ਵਪਾਰੀਆਂ ਦੀਆਂ ਜਥੇਬੰਦੀਆਂ, ਤਰਨ ਜੈਨ ਜੀ, ਇਸ ਇਲਾਕੇ ਦੀ ਬਹੁਤ ਵੱਡੀ ਗਿਣਤੀ 'ਚ ਪੰਚ, ਸਰਪੰਚ ਤੇ ਜ਼ਿੰਮੇਵਾਰ ਬੰਦੇ ਆਏ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਭਗਵੰਤ ਸਿੰਘ ਮਾਨ ਨੇ ਪੰਜਾਬ ਨਾਲ ਤੇ ਪੰਥ ਨਾਲ ਬੇਵਿਸ਼ਵਾਸੀ ਵੀ ਕੀਤੀ ਤੇ ਅਕਿਰਤਘਣਤਾ ਵੀ ਕੀਤੀ। ਹੁਣ ਪੰਜਾਬ ਦੇ ਲੋਕ ਉਹਦਾ ਮੂੰਹ ਤੋੜ ਕੇ ਜਵਾਬ ਦੇਣਗੇ। ਤੇ ਇੱਕ ਗੱਲ ਮੈਂ ਹੋਰ ਸਪਸ਼ਟ ਕਰਨੀ ਚਾਹੁੰਦਾ ਹਾਂ ਕਿ ਉਸ ਦਿਨ ਦਾ ਜਿਹੜਾ ਸਾਡਾ ਸੰਮੇਲਨ ਹੈ, ਉਹ ਬਿਲਕੁਲ ਅੰਤਰਰਾਸ਼ਟਰੀ ਪੱਧਰ ਦਾ, ਸਮੁੱਚੇ ਭਾਈਚਾਰਿਆਂ ਦਾ, ਸਮੁੱਚੇ ਪੰਜਾਬ ਦਾ, ਦੇਸ਼ ਭਰ ਦੇ ਵਿੱਚੋਂ ਮਨੁੱਖੀ ਅਧਿਕਾਰ ਤੇ ਸਿੱਖਾਂ ਦੇ ਸਮੁੱਚੀਆਂ ਸਿੱਖ ਜਥੇਬੰਦੀਆਂ ਦਾ ਸਾਂਝਾ ਸੰਮੇਲਨ ਹੋਵੇਗਾ। ਅਗਲਾ ਪ੍ਰੋਗਰਾਮ ਉਸ ਦਿਨ ਐਲਾਨ ਕੀਤਾ ਜਾਵੇਗਾ। ਉਸ ਦਿਨ ਸਾਡਾ ਕੋਈ ਮਾਰਚ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਪ੍ਰੋਗਰਾਮ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇ ਦਿਓ।
ਕੋਈ ਉਹਨਾਂ ਨੂੰ ਬੋਲੋ। ਇੱਕ ਮਿੰਟ, ਸਰਦਾਰ ਬਲਵਿੰਦਰ ਸਿੰਘ ਜੀ, ਉਸ ਤੋਂ ਬਾਅਦ ਸਰਦਾਰ ਬਲਵੀਰ ਸਿੰਘ ਜੀ, ਜਿਹੜੇ ਇਸ ਇਲਾਕੇ 'ਚ ਬਹੁਤ ਵੱਡੀ ਸੇਵਾ ਕਰ ਰਹੇ ਹਨ, ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੀਨੀਅਰ ਆਗੂ ਸਾਹਿਬਾਨ ਨੇ ਸਾਰਾ ਸਮੁੱਚਾ ਪ੍ਰੋਗਰਾਮ ਦੱਸ ਦਿੱਤਾ ਹੈ। ਬਾਕੀ ਜਿਹੜੀ ਪੁਤਲਾ ਸਾੜਨ ਦੀ ਕਾਰਵਾਈ ਹੈ, ਉਹ ਇਸ ਕਰਕੇ ਸ਼ੁਰੂ ਕੀਤੀ ਗਈ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਰਾਂ ਦਾ ਸੁਪਰੀਮ ਕੋਰਟ 'ਚ ਜਿਹੜਾ ਕੇਸ ਚੱਲਦਾ ਸੀ, ਪੰਜਾਬ ਸਰਕਾਰ ਦਾ ਘਿਨਾਉਣਾ ਚਿਹਰਾ ਜਿਹੜਾ ਹੈਗਾ ਉੱਥੇ ਸਾਹਮਣੇ ਆਇਆ ਹੈ। ਪੰਜਾਬ ਸਰਕਾਰ ਨੇ ਉਹਦੀ ਡਟ ਕੇ ਵਿਰੋਧਤਾ ਕੀਤੀ ਹੈ ਕਿ ਉਹਨਾਂ ਦੇ ਇੱਥੇ ਆਉਣ ਦੇ ਨਾਲ ਅਮਨ ਕਾਨੂੰਨ ਖਰਾਬ ਹੋ ਜਾਵੇਗਾ। ਸੋ ਭਗਵੰਤ ਮਾਨ ਜਿਹਨੇ ਸਿੱਖਾਂ ਤੋਂ ਤਾਕਤ ਲੈ ਕੇ ਪੰਜਾਬ ਤੇ ਪੰਥ ਨਾਲ ਵਾਅਦੇ ਕਰਕੇ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਮਿਲੇਗਾ, ਸੋ ਹੁਣ ਉਸ ਤੋਂ ਮੂੰਹ ਮੋੜਿਆ। ਸੋ ਉਹਦਾ ਹਰ ਰੋਜ਼ ਪੁਤਲਾ ਜਿਹੜਾ ਹੈਗਾ, ਜਿਹਦੀ ਸ਼ੁਰੂਆਤ ਅੱਜ ਹੀ ਕੀਤੀ ਜਾਵੇਗੀ।
ਅੱਜ, ਅੱਜ।
ਸੋ ਨਹੀਂ, ਤਿਆਰ ਹੈ ਜੀ, ਪੁਤਲਾ ਬਾਹਰ ਤਿਆਰ ਹੈ। ਸੋ ਅੱਜ ਸਾਰੀਆਂ ਸੰਗਤਾਂ ਜਾ ਕੇ YPS ਚੌਂਕ 'ਚ ਅੱਜ ਅਸੀਂ ਸ਼ੁਰੂਆਤ ਕਰਾਂਗੇ ਤੇ ਉਸ ਤੋਂ ਬਾਅਦ ਬੜੈਲ ਜੇਲ੍ਹ ਜਿਹੜਾ ਹੈਗਾ, ਹਰ ਰੋਜ਼ 31 ਮੈਂਬਰੀ ਜਥਾ ਜਿਹੜਾ ਜਾਂਦਾ ਹੈ, ਉਹ ਪੁਤਲਾ ਨਾਲ ਲੈ ਕੇ ਜਾਇਆ ਕਰੇਗਾ। ਔਰ ਇੱਕ ਗੱਲ ਹੋਰ ਸਪਸ਼ਟ ਕਰ ਦਈਏ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦੇ ਪ੍ਰਸ਼ਾਸਨ ਤੋਂ ਜਿਹੜਾ ਹੈਗਾ ਉਹ ਮੰਗਿਆ ਹੈ ਕਿ 4 ਹਫ਼ਤਿਆਂ ਦੇ ਵਿੱਚ ਜਵਾਬ ਦੇਵੇ। ਜੇਕਰ ਉਹਨਾਂ ਦਾ ਰੁਖ ਵੀ ਪੰਜਾਬ ਸਰਕਾਰ ਵਰਗਾ ਹੀ ਰਿਹਾ ਤੇ ਪੁਤਲੇ ਦੇ ਵਿੱਚ ਵਾਧਾ ਕੀਤਾ ਜਾਵੇਗਾ ਤੇ ਨਾਲ ਹੀ ਹਰ ਰੋਜ਼ ਕੇਂਦਰ ਸਰਕਾਰ ਦਾ ਪੁਤਲਾ ਜਿਹੜਾ ਉਹ ਵੀ ਫੂਕਿਆ ਜਾਇਆ ਕਰੇਗਾ। ਸੋ ਇਹਨਾਂ ਸ਼ਬਦਾਂ ਦੇ ਨਾਲ ਹੀ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਬੈਰੋਪੁਰ ਸਾਹਿਬ ਨੂੰ ਕਿ ਉਹ ਵੀ ਦੋ ਸ਼ਬਦ ਸੰਬੋਧਨ ਕਰਨ।
ਬਾਬਾ ਜੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੋਰਚੇ 'ਚ ਜੋ ਵੀ ਮੋਰਚੇ ਦੇ ਆਗੂ ਸਾਡੇ ਪੁਆਧ ਇਲਾਕੇ ਨੂੰ ਜੋ ਸੇਵਾ ਲਾਉਣਗੇ, ਅਸੀਂ ਪੁਆਧ ਦੇ ਇਲਾਕੇ ਦੇ ਪਿੰਡ ਜੋ ਘਰ ਘਰ ਤੋਂ ਇੱਥੇ ਪਹੁੰਚਾਂਗੇ ਤੇ ਇਸ ਮੋਰਚੇ ਦੀ ਸੇਵਾ ਕਰਾਂਗੇ। ਇਹ ਮੈਂ ਪੁਆਧ ਦੇ ਇਲਾਕੇ ਵੱਲੋਂ ਇੱਕ ਉਹ ਦਵਾ ਰਿਹਾ ਕਿ ਸਾਧ ਸੰਗਤ ਜੀ, ਇਲਾਕੇ ਨੂੰ ਮੈਂ ਕਹਿ ਵੀ ਰਿਹਾ ਕਿ ਆਪਾਂ ਦੇ ਇਸ ਸਾਨੂੰ ਸੇਵਾ ਮਿਲੀ ਹੈ ਪੁਆਧ ਦੇ ਇਲਾਕੇ 'ਚ ਸੇਵਾ ਕਰਨ ਦੀ ਇਸ ਮੋਰਚੇ ਦੀ, ਅਸੀਂ ਵੱਧ ਚੜ੍ਹ ਕੇ ਸੇਵਾ ਕਰਾਂਗੇ।
ਵਿਸ਼ਵਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਦਾ ਤਿਆਰ ਹੈ।
ਸੋ ਇੱਕ ਬੇਨਤੀ ਅਸੀਂ ਕੌਮੀ ਇਨਸਾਫ਼ ਮੋਰਚੇ ਵੱਲੋਂ ਸਰਕਾਰ ਨੂੰ ਕਰਨੀ ਚਾਹੁੰਦੇ ਹਾਂ ਕਿ ਜਿਵੇਂ ਪਿੱਛੇ ਅਸੀਂ 7 ਤਰੀਕ ਦਾ ਪ੍ਰੋਗਰਾਮ ਦਿੱਤਾ ਸੀ ਜਾਂ ਅੱਗੇ ਹੁਣ 31 ਮਾਰਚ ਦਾ ਪ੍ਰੋਗਰਾਮ ਦਿੱਤਾ ਆ, ਤੇ ਸਰਕਾਰ ਆ ਜਿਹੜੀ ਸਾਡੇ ਨੌਜਵਾਨਾਂ ਨੂੰ, ਸਾਡੇ ਕਿਸਾਨ ਆਗੂਆਂ ਨੂੰ, ਸਾਡੇ ਮੋਰਚੇ ਦੇ ਆਗੂਆਂ ਨੂੰ ਸਮੇਂ-ਸਮੇਂ ਤੇ ਹਰਾਸ ਕਰਦੀ ਆ, ਉਹਨਾਂ ਦੀਆਂ ਗ੍ਰਿਫਤਾਰੀਆਂ ਪਾਉਂਦੀ ਆ।
ਲੰਗਰ
ਇਸ ਵਾਰ ਜੇ ਪੰਜਾਬ ਸਰਕਾਰ ਨੇ ਜਾਂ ਚੰਡੀਗੜ੍ਹ ਪ੍ਰਸ਼ਾਸਨ ਨੇ ਸਾਡੇ ਆਗੂਆਂ ਦੀ ਗ੍ਰਿਫਤਾਰੀਆਂ ਪਾਉਣੀਆਂ ਸ਼ੁਰੂ ਕੀਤੀਆਂ ਤਾਂ ਮੋਰਚਾ ਸਖਤ ਐਕਸ਼ਨ ਲਵੇਗਾ। ਇਹ ਅਸੀਂ ਇਸ ਵਾਰ ਪਹਿਲਾਂ ਹੀ ਚੇਤਾਵਨੀ ਦੇ ਰਹੇ ਹਾਂ। ਇੰਨਾ ਕੁਝ ਕਹਿੰਦੇ ਹੋਏ
ਉਹ ਲੰਗਰ ਦੀ ਬੇਨਤੀ ਕਰਦੇ, ਪ੍ਰਸ਼ਾਦਾ ਛਕ ਕੇ।
ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਅੱਜ ਵਾਲੀ ਜਿਹੜੀ ਮੀਟਿੰਗ ਉਹ ਸਮਾਪਤ ਆ ਤੇ ਸਾਰੀਆਂ ਸੰਗਤਾਂ ਨੇ ਜਿਹੜਾ ਲੰਗਰ ਪ੍ਰਸ਼ਾਦਾ ਛਕ ਕੇ ਜਾਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਦਾ, ਮੀਡੀਆ ਦਾ ਬਹੁਤ ਬਹੁਤ ਧੰਨਵਾਦ।